ਮੇਰੇ ਵੱਲੋਂ ਮੈਸੇਜ ਇਹੀ ਹੈ ਕਿ ਆਹ ਜਿਹੜਾ ਉਪਰਾਲਾ ਆਪਾਂ ਕੀਤਾ ਸਟਾਰਟ ਘਡਾਣੀ ਖੁਰਦ, ਇਹ ਮੇਰੇ ਹਿਸਾਬ ਨਾਲ ਬਹੁਤ ਪਿੰਡ ਜਿਹੜੇ ਨੇ ਇਹਦਾ ਲਾਭ ਲੈ ਸਕਦੇ ਨੇ। ਉਰੇ ਸਰ ਨੂੰ ਇੰਨੇ ਵਧੀਆ ਡਾਕਟਰ ਆ ਰਹੇ ਨੇ। ਤੁਸੀਂ, ਮੈਂ ਕਹਿੰਦਾ, ਹਰ ਪਿੰਡ ਜਿਹੜਾ ਵੀ ਜਿੱਥੋਂ ਤੱਕ ਤੁਸੀਂ ਆ ਸਕਦੇ ਹੋ, ਤੁਹਾਨੂੰ ਟਾਈਮ ਲੱਗਦਾ, ਮਕਸੂਦੜਾ, ਜਿੰਨਾ ਮਰਜ਼ੀ ਦੂਰ, ਜਿੱਥੋਂ ਵੀ ਕਿਹੜਾ ਵੀ ਪਿੰਡ ਆ ਤੁਹਾਡਾ, ਤੁਸੀਂ ਪਲੀਜ਼ ਉਰੇ ਆਓ, ਚੈੱਕਅਪ ਕਰਾਓ, ਤੁਹਾਨੂੰ ਦਵਾਈ ਫ੍ਰੀ ਮਿਲੇਗੀ।
ਬਿਲਕੁਲ।
ਤੁਸੀਂ ਲਾਭ ਲਓ। ਇੰਨੇ ਜਿਹੜੇ ਡਾਕਟਰ ਉਰੇ ਅਪੋਲੋ ਤੋਂ ਜਾਂ ਕਿਤੇ ਹੋਰ ਵੀ ਆਪਾਂ ਮੰਗਵਾਵਾਂਗੇ ਡਾਕਟਰ, ਜਿਹਨਾਂ ਦਾ ਟਾਈਮ ਲੱਗਿਆ, ਜੇ ਉਹ ਆ ਸਕਣ, ਆਪਾਂ ਪੱਕਾ ਪੂਰਾ ਕੋਸ਼ਿਸ਼ ਕਰਾਂਗੇ ਕਿ ਉਹ ਵੀ ਆਉਣ। ਤੁਸੀਂ ਆ ਕੇ ਪਲੀਜ਼ ਇਹਦਾ ਲਾਭ ਲਓ ਤਾਂ ਕਿ ਇਹ, ਕਿਉਂਕਿ ਇਹ ਡਿਸਪੈਂਸਰੀ ਚੱਲੂਗੀ ਜੇ ਤੁਸੀਂ ਆਏਂਗੇ।
ਜੀ, ਅੱਜ ਮੈਨੂੰ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਕਿ ਸਾਨੂੰ ਇਹ ਮੌਕਾ ਮਿਲਿਆ ਇਹ ਸੇਵਾ ਕਰਨ ਦਾ। ਅਸੀਂ ਸ- ਤੇ ਇੱਕ ਹਫ਼ਤਾ ਪਹਿਲਾਂ ਹੀ ਆਏ ਹਾਂ ਉਰੇ, ਬਹੁਤ ਪੰਜ ਛੇ ਸਾਲਾਂ ਬਾਅਦ ਆਏ ਹਾਂ ਤੇ ਅਸੀਂ ਦੇਖਿਆ ਵੀ ਪਹਿਲਾਂ ਇੱਥੇ ਅੱਡੇ ਤੇ ਸਾਡੇ ਕੁਝ ਨਹੀਂ ਸੀ ਹੁੰਦਾ। ਹੁਣ ਅਸੀਂ ਆ ਕੇ ਦੇਖਿਆ, ਬਹੁਤ ਵਧੀਆ ਬਿਲਡਿੰਗ
ਬਣਾਈ ਹੋਈ ਆ, ਇੱਥੇ ਡਿਸਪੈਂਸਰੀ ਆ। ਤੇ ਅੱਗੇ ਹੋਰ ਗੱਲ ਕਰਕੇ ਮੈਨੂੰ ਮੇਰੇ ਫਾਦਰ ਸਾਹਿਬ ਤੋਂ ਤੇ ਬਾਕੀ ਸਾਰਿਆਂ ਤੋਂ ਪਤਾ ਲੱਗਿਆ ਕਿ ਇੱਥੇ ਸਾਰੀਆਂ ਮੁਫਤ, ਤਕਰੀਬਨ ਮੁਫਤ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਕਹਿ ਲਓ ਟਰੀਟਮੈਂਟ, ਚੈੱਕਅਪ, ਇਵਨ ਕਿ ਦਵਾਈਆਂ ਸਾਰਾ ਮੁਫਤ 'ਚ ਦਿੱਤੇ ਜਾ ਮੁਫਤ 'ਚ ਇਹ ਸੇਵਾ ਕੀਤੀ ਜਾਂਦੀ ਆ ਤੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਅਸੀਂ ਅ, ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਸਿਰਫ ਸਾਡੇ ਪਿੰਡ ਲਈ ਨਹੀਂ, ਸਾਡੇ ਨਾਲ ਦੇ ਜਿਹੜੇ ਪਿੰਡ ਨੇ, ਹੋਰ ਪੰਜ ਛੇ ਹੋਰ ਪਿੰਡਾਂ ਤੋਂ ਵੀ ਲੋਕ ਆਉਂਦੇ ਨੇ। ਦਿਨ ਦੇ ਵਿੱਚ ਕਹਿ ਲਓ ਤੀਹ ਪੈਂਤੀ ਤੱਕ ਲੋਕ ਆ ਜਾਂਦੇ ਆ ਅ, ਆਪਣਾ ਟਰੀਟਮੈਂਟ ਕਰਵਾਉਣ ਲਈ। ਫਿਰ ਅਸੀਂ ਬਹੁਤ ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਬਹੁਤ ਪ੍ਰਭਾਵਿਤ ਹੋਏ ਇਸ ਤੋਂ। ਫਿਰ ਅਸੀਂ ਪੁੱਛਿਆ ਕਿ ਅਸੀਂ ਹੋਰ ਕੀ ਕਰ ਸਕਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਕੈਂਪ ਲਗਵਾਓ ਜਿੱਥੇ ਆਪਾਂ ਸਭ ਕੁਝ ਪੂਰਾ ਦਿਨ ਫ੍ਰੀ 'ਚ ਦਈਏ ਤੇ ਜਿੱਥੇ ਡਾਕਟਰ, ਸੀਨੀਅਰ ਡਾਕਟਰਸ ਆਉਣ ਅਪੋਲੋ ਤੋਂ ਤੇ ਉਹ ਆ ਕੇ ਟਰੀਟਮੈਂਟ ਕਰਨ ਵੀ। ਤ- ਫਿਰ ਅਸੀਂ ਉਹ ਸੋਚ ਕੇ ਫਿਰ ਅਸੀਂ ਕੈਂਪ ਲਗਵਾਇਆ ਤੇ ਅੱਜ ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਇੰਨੇ ਲੋਕ ਆਏ। ਅੱਜ ਤਕਰੀਬਨ ਡੇਢ ਸੌ ਲੋਕ ਲੋਕਾਂ ਨੂੰ ਅੱਜ ਇਲਾਜ ਕਰਵਾਉਣ ਦਾ ਮੌਕਾ ਮਿਲਿਆ, ਉਹਨਾਂ ਦੇ ਟੈਸਟ, ਉਹਨਾਂ ਦਾ ਚੈੱਕਅਪ ਤੇ ਉਹਨਾਂ ਨੂੰ ਫ੍ਰੀ ਦੀਆਂ ਦਵਾਈਆਂ ਦਿੱਤੀਆਂ ਗਈਆਂ ਅੱਜ। ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਨੂੰ ਇਹ ਮੌਕਾ ਮਿਲਿਆ ਕਰਨ ਦਾ।
ਪਰ ਅੱਜ ਜਿਹੜੇ ਮੇਰੇ ਲੋਕ ਦਬੜੇ ਕੁਚਲੇ, ਜਿਹੜੇ ਲੋਕ ਇਲਾਜ ਦੇ ਘਾਟੇ ਬੈਠੇ ਨੇ, ਤੁਸੀਂ ਉਹਨਾਂ ਬਾਰੇ ਸੋਚਿਆ, ਤੁਸੀਂ ਉਹਨਾਂ ਬਾਰੇ ਜਾਗਰੂਕਤਾ ਲਿਆ ਕੇ ਲੋਕਾਂ ਨੂੰ ਬਾਹਰੋਂ ਆ ਕੇ ਵੀ, ਨਹੀਂ ਤਾਂ ਲੋਕ ਰਿਸ਼ਤੇਦਾਰੀਆਂ 'ਚ ਮਿਲਦੇ ਜਾਂਦੇ ਨੇ। ਤੁਹਾਡੀ ਸੋਚ ਇਹ ਤੁਹਾਨੂੰ ਕਿੱਥੋਂ ਲੱਗੀ ਜਾਗ?
ਮੈਨੂੰ ਅਹ, ਵੇਖੋ, ਸਾਡੇ ਸ- ਪੂਰੇ ਪਰਿਵਾਰ ਦੇ ਵਿੱਚ ਜਿਵੇਂ ਸ਼ੁਰੂ ਤੋਂ ਰਿਹਾ ਆ ਲੋਕਾਂ ਦੀ ਜਿਵੇਂ ਮਦਦ ਕਰਨਾ ਤੇ ਲੋੜਵੰਦਾਂ ਨੂੰ ਵੱਧ ਤੋਂ ਵੱਧ ਜਿਵੇਂ ਲੋਕ ਭਲਾਈ ਲਈ ਕੰਮ ਕਰਨਾ। ਤੇ ਉਹ ਤੋਂ ਬਾਅਦ ਫਿਰ ਮੈਂ ਜਦ ਬਾਹਰ ਵੀ ਗਈ ਤੇ ਮੈਂ ਉੱਥੇ ਵੀ ਦੇਖਦੀ ਸੀ ਕਿ ਇੱਥੇ ਜਿਵੇਂ ਪਿੰਡਾਂ ਤੋਂ ਜੇ ਪਿੰਡਾਂ ਦੇ ਬੱਚਿਆਂ ਨੂੰ ਇੰਨੀਆਂ ਓਪਰਚੁਨਿਟੀਜ਼ ਮਿਲਣ, ਉਹ ਕਿੱਥੋਂ ਤੋਂ ਕਿੱਥੇ ਜਾ ਸਕਦੇ ਨੇ। ਕਿਉਂਕਿ ਮੈਂ ਜਿਹੜੀ ਯੂਨੀਵਰਸਿਟੀ 'ਚ ਸੀ, ਉੱਥੇ ਹਰੇਕ ਨੂੰ ਉਹ ਮੌਕਾ ਨਹੀਂ ਮਿਲਦਾ ਕਿਉਂਕਿ ਉਹ ਕਾਬਿਲ ਹੋਣ ਦੇ ਬਾਵਜੂਦ ਵੀ ਉੱਥੇ ਨਹੀਂ ਪਹੁੰਚ ਪਾਉਂਦੇ। ਤਾਂ ਮੈਂ ਉਹ ਤੋਂ ਸ- ਹਮੇਸ਼ਾ ਤੋਂ ਸੋਚਦੀ ਸੀ ਕਿ ਜਦ ਵੀ ਮੈਨੂੰ ਮੌਕਾ ਮਿਲਿਆ, ਮੈਂ ਵਾਪਸ ਆ ਕੇ ਆਪਣੀ ਕਮਿਊਨਿਟੀ ਲਈ, ਆਪਣੇ ਲੋਕਾਂ ਲਈ ਕੁਝ ਕਰੂੰਗੀ ਤਾਂ ਕਿ ਸਾਰਿਆਂ ਨੂੰ ਉਹ ਓਪਰਚੁਨਿਟੀਜ਼ ਤੇ ਉਹ ਫੈਸਿਲਿਟੀਜ਼ ਮਿਲਣ ਜਿਨ੍ਹਾਂ ਨਾਲ ਉਹ ਆਪਣੀ ਪੂਰੀ ਕਾਬਲੀਅਤ ਦਾ ਫਾਇਦਾ ਫਾਇਦਾ ਚੱਕ ਸਕਣ।
ਕਿਉਂਕਿ ਅੱਜ ਤੁਸੀਂ ਡਾਕਟਰ ਜਿਹੜੇ ਮੈਂ ਡਾਕਟਰ ਦੇਖੇ ਨੇ ਅੱਜ, ਚਾਹੇ ਉਹ ਸਰਜਰੀ ਦਾ, ਚਾਹੇ ਓਪੀਡੀ ਦਾ, ਚਾਹੇ ਕੋਈ ਵੀ ਡਾਕਟਰ ਆਏ ਨੇ, ਬਹੁਤ ਵੱਡੀਆਂ ਫੀਸਾਂ ਲੈਣ ਵਾਲੇ ਸੀ ਉਹ। ਐਡੇ ਡਾਕਟਰਾਂ ਦੀ ਤੁਸੀਂ ਪਹੁੰਚ ਕਰਕੇ, ਜਾਣੀ ਕਿ ਆਮ ਕੈਂਪਾਂ 'ਚ ਨਹੀਂ ਅਸੀਂ ਦੇਖਦੇ ਐਡੇ ਡਾਕਟਰ, ਤੇ ਇਹਨਾਂ ਨਾਲ ਤੁਹਾਡਾ ਡਾਕਟਰਾਂ ਨਾਲ ਕਿੱਦਾਂ ਤਾਲਮੇਲ ਹੋਇਆ?
ਬਿਲਕੁਲ। ਸੋ ਸਾਡੇ ਇੱਥੇ ਇੱਕ ਡਾਕਟਰ ਆਉਂਦੇ ਨੇ ਅਪੋਲੋ ਤੋਂ, ਐਸਪੀਐਸ ਤੋਂ, ਤੇ ਉਹ ਤੋਂ ਬਾਅਦ ਫਿਰ ਅੱਗੇ ਉਹਨਾਂ ਨੇ ਸਾਡੇ ਜਿਹੜੇ ਇਹਦੇ ਡਿਸਪੈਂਸਰੀ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਉੱਥੋਂ ਦੇ ਮਾਰਕੀਟਿੰਗ ਦੇ ਹੈੱਡ ਹੈਗੇ ਆ ਗੁ- ਅ, ਗੁਰਪ੍ਰੀਤ ਸਿੰਘ, ਉਹਨਾਂ ਨਾਲ ਸਾਡਾ ਵਧੀਆ ਕਨੈਕਸ਼ਨ ਸੀ ਅਤੇ ਉਹਨਾਂ ਨਾਲ ਗੱਲ ਕਰਕੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਅਸੀਂ ਕਿ ਅਸੀਂ ਕੈਂਪ ਲਾਉਣਾ ਚਾਹੁੰਦੇ ਹਾਂ ਅਤੇ ਡਾਕਟਰਸ ਬੁ ਬੁਲਾਉਣਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਆਫਰ ਕੀਤਾ ਕਿ ਉਹ ਫਰੀ ਦੇ ਵਿੱਚ ਡਾਕਟਰਸ ਭੇਜ ਸਕਦੇ ਆ। ਅਤੇ ਅਪੋਲੋ ਤੋਂ ਡਾਕਟਰਸ ਪਹਿਲਾਂ ਵੀ ਉਰੇ ਆਏ ਨੇ, ਪਰ ਇਹ ਪਹਿਲੀ ਵਾਰ ਹੋਇਆ ਕਿ ਇੰਨੇ ਸਾਰੇ ਡਾਕਟਰਸ ਆਏ ਅਤੇ ਸਪੈਸ਼ਲੀ ਜਿਵੇਂ ਕਹਿ ਲਓ ਹੱਡੀਆਂ ਦੇ, ਦਿਲ ਦੇ, ਨੈਕ ਦੇ ਅਤੇ ਨੋਰਮਲ ਮੈਡੀਸਨ ਦੇ। ਅਤੇ ਅੱਜ ਵਿਰਕ ਸਾਹਿਬ, ਜਿਨ੍ਹਾਂ ਨਾਲ ਤੁਸੀਂ ਪਹਿਲਾਂ ਗੱਲ ਕੀਤੀ, ਉਹ ਵੀ ਉਰੇ ਸੀਗੇ ਅਤੇ ਇਹਨਾਂ ਇਹਨਾਂ ਨੂੰ ਸਰ ਗੁਰਪ੍ਰੀਤ ਸਿੰਘ ਨੇ ਅਰੇਂਜ ਕਰਵਾਇਆ ਤਾਂ ਇੱਥੇ ਆਏ ਅਤੇ ਡਾਕਟਰਸ ਨੂੰ ਵੀ ਬਹੁਤ ਵਧੀਆ ਲੱਗਿਆ ਅਤੇ ਪੇਸ਼ੈਂਟਸ ਨੂੰ ਬਹੁਤ ਸੀਨੀਅਰ ਡਾਕਟਰਸ ਤੋਂ ਹੈਲਪ ਮਿਲ ਪਾਈ ਅੱਜ।
ਅੱਜ ਇੱਥੋਂ ਤੁਸੀਂ ਆਏ ਹੋ ਬਾਹਰੋਂ ਆ ਕੇ, ਹੈ ਨਾ, ਇੱਥੇ ਪੰਜਾਬ ਦੇ ਵਿੱਚ ਤੁਹਾਡਾ ਮਨ ਕੀਤਾ ਵੀ ਆਹ ਕੰਮ ਕਰੀਏ। ਇੱਥੇ ਦੇ ਨੌਜਵਾਨ ਬੱਚੇ ਬੱਚੀਆਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਜੀ, ਮੈਂ ਤਾਂ ਮੈਂ ਇਹ ਕਹੂੰਗੀ, ਮੈਨ- ਜਿਵੇਂ ਮੈਨੂੰ ਲੱਗਦਾ ਕਿ ਹੁਣ ਮੈਂ ਇੱਥੇ ਆ ਕੇ ਇੱਦਾਂ ਹੈਲਪ ਕੀਤੀ ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਓਵਰਆਲ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਕਿਸੇ ਐਸ ਐਸੇ ਮੁਕਾਮ 'ਤੇ ਹੋ ਜਿੱਥੇ ਤੁਸੀਂ ਕਿਸੇ ਹੋਰ ਲੋੜਵੰਦ ਲਈ ਕੁਝ ਵੀ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਕਿਉਂਕਿ ਚਾਹੇ ਆਪਣੇ ਦਾ ਕਹਿ ਲਓ ਜਿਵੇਂ ਦਸਵੰਧ ਆਪਣਾ, ਚਾਹੇ ਇੱਕ ਪਰਸੈਂਟ ਵੀ ਕਿਸੇ ਲਈ ਬਹੁਤ ਜ਼ਿਆਦਾ ਹੋ ਸਕਦਾ। ਅਤੇ ਜਿੱਥੇ ਵੀ ਤੁਹਾਡਾ ਮੌਕਾ ਬਣਦਾ ਕਿਸੇ ਦੀ ਮਦਦ ਕਰਨ ਦਾ, ਕਿਸੇ ਦੀ ਲਾਈਫ ਥੋੜ੍ਹੀ ਜਿਹੀ ਵੀ ਬੈਟਰ ਕਰਨ ਦਾ, ਜ਼ਰੂਰ ਕਰੋ ਅਤੇ ਉਹ ਉਹਦਾ ਬਹੁਤ ਅਲੱਗ ਹੀ ਆਨੰਦ ਹੁੰਦਾ, ਸਿਰਫ ਆਪਣੇ ਲਈ ਨਹੀਂ ਜੀਣਾ, ਹੋਰਾਂ ਲਈ ਵੀ ਕੁਝ ਕਰਕੇ ਜੀਣਾ।
ਭੈਣ ਰਵਨੀਤ ਕੌਰ, ਤੁਸੀਂ ਆਏ ਹੋ ਇੰਡੀਆ 'ਚ ਬਾਹਰੋਂ?
ਹਾਂਜੀ। ਹਾਂਜੀ।
ਕਿੰਨਾ ਚਿਰ ਬਾਅਦੋਂ ਆਏ ਹੋ?
ਮੈਂ ਆਈ ਸੀ ਪਿਛਲੇ ਸਾਲ, ਪਰ ਪਿਛਲੇ ਸਾਲ ਮੈਂ ਪੰਜ ਸਾਲਾਂ ਬਾਅਦ ਆਈ ਸੀਗੀ।
ਓਕੇ।
ਹਾਂਜੀ।
ਤੇ ਇੱਥੇ ਆ ਕੇ ਤੁਹਾਨੂੰ ਕੀ ਮਹਿਸੂਸ ਹੋਇਆ, ਕੀ ਘਾਟ ਲਈ ਹੋਈ ਮਹਿਸੂਸ? ਜਿਵੇਂ ਤੁਸੀਂ ਪਿੰਡ ਆਉਂਦੇ ਹੋ, ਅੱਗੇ ਵੀ ਆਉਂਦੇ ਸੀ, ਹੁਣ ਤੁਹਾਨੂੰ ਕੀ ਘਾਟ ਮਹਿਸੂਸ ਹੋਈ ਸੀ ਕਿ ਜਿਹੜਾ ਤੁਸੀਂ ਇੱਥੇ ਡਿਸਪੈਂਸਰੀ 'ਚ ਇਹ ਕੰਮ ਕੀਤਾ?
ਹਾਂਜੀ। ਹਾਂਜੀ। ਦੇਖੋ, ਗੱਲ ਇੱਦਾਂ ਹੋਈ ਕਿ ਜਿਵੇਂ ਅਸੀਂ ਇੱਥੋਂ ਲੰਘਦੇ ਹਾਂ ਡਿਸਪੈਂਸਰੀ ਦੇ ਅੱਗਿਓਂ ਅਤੇ ਅਸੀਂ ਦੇਖਿਆ ਵੀ ਬਿਲਡਿੰਗ ਬੜੀ ਸੋਹਣੀ ਬਣੀ ਹੋਈ ਹੈ, ਹੈ ਨਾ। ਅਤੇ ਅਸੀਂ ਫਿਰ ਪੁੱਛਿਆ, ਮੈਂ ਆਪਣੇ ਚਾਚਾ ਜੀ ਨੂੰ ਪੁੱਛਿਆ ਕਿ ਮਤਲਬ ਇੱਥੇ ਕੀ ਹੁੰਦਾ ਐਕਚੁਅਲ 'ਚ, ਅਤੇ ਫਿਰ ਉਹ ਸਾਨੂੰ ਇੱਥੇ ਲੈ ਕੇ ਆਏ ਅਤੇ ਸਾਨੂੰ ਲੈ ਕੇ ਆਏ, ਉਹਨੂੰ ਦਿਖਾਇਆ ਕਿ ਇਹ ਬਿਲਡਿੰਗ ਕਿਹਨੇ ਬਣਾਈ ਆ। ਦੱਸਿਆ ਉਹਨਾਂ ਨੇ ਕਿ ਇਹ ਐਨ ਆਰ ਆਈ ਨੇ ਬਣਾਈ ਹੈ, ਲੋਕਾਂ ਦੇ ਸਹਿਯੋਗ ਨਾਲ ਬਣੀ ਆ। ਫਿਰ ਅਸੀਂ ਪੁੱਛਿਆ ਵੀ ਡਾਕਟਰਸ ਆਉਂਦੇ ਨੇ ਇੱਥੇ, ਕਿੱਦਾਂ ਮਤਲਬ ਕਿੱਦਾਂ ਚੱਲਦਾ ਕੰਮ, ਹੈ ਨਾ। ਫਿਰ ਉਹਨਾਂ ਦੱਸਿਆ ਵੀ ਡਾਕਟਰ ਰੱਖੇ ਹੋਏ ਨੇ, ਪਰ ਅਸੀਂ ਉਹਨਾਂ ਦੀ ਜਿਹੜੀ ਸੈਲਰੀ ਵਗੈਰਾ ਅਸੀਂ ਆਪਣੇ ਪੱਲਿਓਂ ਦਿੰਦੇ ਹਾਂ ਜਾਂ ਪਿੰਡ ਦੇ ਲੋਕ ਇਕੱਠੇ ਕਰਕੇ ਦੇ ਦਿੰਦੇ ਨੇ, ਹੈ ਨਾ। ਫਿਰ ਉਹ ਸੁਣ ਕੇ ਮਤਲਬ ਮੈਨੂੰ ਇੱਦਾਂ ਲੱਗਿਆ ਕਿ ਮਤਲਬ ਅਸੀਂ ਤਾਂ ਪੈਸੇ ਕਮਾ ਰਹੇ ਹਾਂ, ਅਸੀਂ ਕਿਉਂ ਨਹੀਂ ਐਡ ਕਰ ਸਕਦੇ ਉਸ ਚੀਜ਼ ਦੇ ਵਿੱਚ, ਹੈ ਨਾ। ਫਿਰ ਮੈਂ ਇਹਨਾਂ ਨਾਲ ਗੱਲ ਕੀਤੀ ਕਿ ਆਪਾਂ ਨੂੰ ਇੱਦਾਂ ਦਾ ਕੁਛ ਕੈਂਪ ਔਰਗਨਾਈਜ਼ ਕਰਨਾ ਚਾਹੀਦਾ ਜਿਹੜਾ ਕਿ ਪਹਿਲਾਂ ਵਾਲੇ ਕੈਂਪਾਂ ਨਾਲੋਂ ਵੱਡਾ ਹੋਵੇ, ਤਾਂ ਕਿ ਦੂਰ ਦੂਰ ਦੇ ਪਿੰਡ ਜਿੱਥੇ ਵੀ ਗੱਲ ਪਹੁੰਚਾ ਸਕਦੇ ਹੋਈਏ ਆਪਾਂ ਪਹੁੰਚਾਈਏ ਅਤੇ ਉਹਨਾਂ ਨੂੰ ਬੁਲਾ ਕੇ ਆਪਾਂ ਇੱਥੇ ਫ੍ਰੀ ਮੈਡੀਸਨ, ਫ੍ਰੀ ਟੈਸਟ ਸਾਰਾ ਕੁਛ ਕਰਵਾਈਏ। ਕਿਉਂਕਿ ਮੇਰੇ ਮਨ 'ਚ ਇਹ ਸੀਗਾ ਕਿ ਕੋਈ ਵੀ ਬੰਦਾ ਆਇਆ, ਉਹਨੂੰ ਉਹਦਾ ਇੱਕ ਰੁਪਈਆ ਨਾ ਲੱਗਣਾ ਚਾਹੀਦਾ।
ਬਿਲਕੁਲ।
ਕਿਉਂਕਿ ਜੇ ਅਸੀਂ ਕਰ ਸਕਦੇ ਹਾਂ ਤਾਂ ਸਾਨੂੰ ਕਰਨਾ ਚਾਹੀਦਾ।
ਤੇ ਇਹੀ ਮੇਰਾ ਮੈਨੂੰ ਮੇਰੇ ਦਿਮਾਗ 'ਚ ਇਹੀ ਸੀਗਾ ਕਿ ਆਪਾਂ ਨੂੰ ਕਰਨਾ ਚਾਹੀਦਾ ਹੈ ਤੇ ਫਿਰ ਉਹਨਾਂ ਦੀ ਹੈਲਪ ਨਾਲ ਆਪਾਂ ਫਿਰ ਅਪੋਲੋ ਹਸਪੀਟਲ ਦੀ ਹੈਲਪ ਨਾਲ ਤੇ ਆਪਾਂ ਡਾਕਟਰ ਮੰਗਾਏ ਵਧੀਆ ਵਧੀਆ ਡਾਕਟਰਸ ਆਏ ਮੈਂ ਤਾਂ ਆਪ ਦੇਖ ਕੇ ਬਹੁਤ ਹੈਰਾਨ ਹੋਈ ਕਿ ਐਡੇ ਸੀਨੀਅਰ ਡਾਕਟਰਸ ਮਤਲਬ ਸਪੈਸ਼ਲਾਈਜ਼ਡ ਡਾਕਟਰਸ ਆਏ ਨੇ ਹਨਾ ਗਾਇਨੀ ਸੀ ਕਾਰਡੀਓਲੋਜਿਸਟ ਸੀਗੇ ਜਨਰਲ ਮੈਡੀਸਿਨ ਦੇ ਸੀਗੇ ਤੇ very impressive like I was super happy like ਕਿ ਇਦਾਂ ਹੋ ਸਕਦਾ ਤੇ ਲੋਕੀ ਵੀ ਆਏ ਇੱਕ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਇੱਕ ਅੱਜ ਅੰਕਲ ਜੀ ਆਏ ਬਾਬਾ ਜੀ ਆਏ ਮੈਨੂੰ ਕਹਿੰਦੇ ਕਿ ਗੁੱਡੀਆ ਸੌ ਰੁਪਏ ਲੈ ਲਾ ਤੇ ਮੇਰਾ ਟੈਸਟ ਕਰਾ ਦੇ ਮੈਂ ਕਿਹਾ ਅੰਕਲ ਜੀ ਬਾਬਾ ਜੀ ਸੌ ਰੁਪਏ ਆਪਾਂ ਤਾਂ ਫ੍ਰੀ ਚ ਕਰਾ ਰਹੇ ਹਾਂ ਸਾਰੇ ਬੜੇ ਖੁਸ਼ ਹੋਏ ਮਤਲਬ ਉਹਨਾਂ ਦੀ ਅੱਖਾਂ 'ਚ ਨਾ ਚਮਕ ਆ ਗਈ ਹਨਾ ਤੇ ਉਹ ਸੋਚ ਕੇ ਵੀ ਚਲੋ ਇੱਕ ਬੰਦੇ ਦਾ ਤਾਂ ਭਲਾ ਹੋਇਆ ਭਾਵੇਂ ਜਿੰਨੇ ਆਪਾਂ ਨੂੰ ਪਤਾ ਹੀ ਸੌ ਡੇਢ ਸੌ ਬੰਦਾ ਆਇਆ ਪਰ ਇੱਕ ਬੰਦੇ ਦੀ ਵੀ ਜੇ ਹੈਲਪ ਹੋ ਗਈ ਤਾਂ ਮੇਰੇ ਹਿਸਾਬ ਨਾਲ ਇਹ ਇਹ ਪੂਰਾ ਪੂਰਾ ਹੋ ਗਿਆ ਸਫਲ ਹੋ ਗਿਆ ਹੈਗਾ
ਬਿਲਕੁਲ ਬਿਲਕੁਲ ਜਿਹੜਾ ਅੱਜ ਕਿਉਂਕਿ ਬਹੁਤ ਮ, ਵਧੀਆ ਕਾਬਲ ਡਾਕਟਰ ਆਏ ਹੋਏ ਸੀਗੇ ਕਿਉਂਕਿ ਇਹ ਡਾਕਟਰਾਂ ਦੀ ਫੀਸ ਹੈ ਮੇਰੇ ਖਿਆਲ ਆ ਵੀ ਹਜ਼ਾਰ ਹਜ਼ਾਰ ਪੰਜ ਪੰਜ ਸੌ ਰੁਪਇਆ ਫੀਸ ਹੋਊਗੀ ਜਿਹੜੇ ਅੱਜ ਮਤਲਬ ਆਏ ਨੇ ਹਨਾ ਲੋਕਾਂ ਨੂੰ ਅਹਿਸਾਸ ਹੋਇਆ ਇਸ ਚੀਜ਼ ਦਾ ਆਉਣ ਦਾ ਤੁਹਾਨੂੰ ਸੇਵਾ ਕਰਕੇ ਮਨ ਨੂੰ ਕਿੰਨਾ ਕੁ ਸਕੂਨ ਮਿਲਿਆ
ਵੱਧ ਹੋਊ। ਹਾਂਜੀ। ਹਾਂਜੀ ਹਾਂਜੀ ਬਸ ਜੀ ਇਹ ਚੀਜ਼ ਤਾਂ ਤੁਸੀਂ ਪੁੱਛੋ ਨਾ ਕਿਉਂਕਿ ਇੰਨਾ ਤੁਸੀਂ ਮੈਂ ਇੱਕ ਆਂਟੀ ਨੂੰ ਮਿਲੀ ਉਹ ਆਂਟੀ ਬਹੁਤ ਹੀ ਬਿਮਾਰ ਸੀਗੇ ਉਹਨਾਂ ਨੂੰ ਲੈ ਕੇ ਜਾਣਾ ਡਾਕਟਰ ਕੋਲ ਲੈ ਕੇ ਆਣਾ ਤੇ ਉੱਥੋਂ ਪਰਚੀ ਉਹਨਾਂ ਨੂੰ ਇਸੇ ਚੀਜ਼ 'ਚ ਵੀ ਖੁਸ਼ੀ ਹੋ ਗਈ ਕਿ ਐਡਾ ਵੱਡੇ ਡਾਕਟਰ ਨੇ ਉਹਨਾਂ ਦੀ ਦਵਾਈ ਲਿਖਤੀ ਹੈ ਨਾ ਉਹ ਆਂਟੀ ਦੀ ਸ਼ਕਲ ਦੇ ਉੱਤੇ ਖੁਸ਼ੀ ਦੇਖ ਕੇ ਜੋ ਖੁਸ਼ੀ ਮਿਲਦੀ ਹੈ ਨਾ ਉਹ ਕਿਤੇ ਨਹੀਂ ਮਿਲ ਸਕਦੀ ਮੈਂ ਮਤਲਬ ਦੱਸਣਾ ਚਾਹੂੰਗੀ ਵੀ ਇੰਨੀਆਂ ਕੰਟਰੀਜ਼ ਮੈਂ ਘੁੰਮ ਚੁੱਕੀ ਹਾਂ ਪੰਜ ਛੇ ਕੰਟਰੀਜ਼ ਦਾ ਪਿਛਲੇ ਸਾਲ ਗਈ ਹਾਂ ਕਿਤੇ ਨਾ ਤੁਹਾਨੂੰ ਇਹ ਚੀਜ਼ ਮਿਲੂਗੀ ਜੋ ਚੀਜ਼ ਇੱਥੇ ਹੋ ਰਹੀ ਆ ਜੋ ਲੋਕੀ ਕਰ ਰਹੇ ਨੇ ਪਿੰਡ ਦੇ ਲੋਕੀ ਕਰ ਰਹੇ ਨੇ ਮੇਰੇ ਚਾਚਾ ਜੀ ਬੈਠੇ ਨੇ ਤੇ ਇਹ ਜੋ ਕਰ ਰਹੇ ਨੇ ਬਹੁਤ ਵੱਡੀ ਚੀਜ਼ ਆ ਮੇਰਾ ਮਤਲਬ ਮੈਂ ਕੇਪ ਟਾਊਨ ਤੋਂ ਆ ਮੈਂ ਸਾਊਥ ਅਫਰੀਕਾ ਤੋਂ ਆਈ ਹਾਂ ਉੱਥੇ ਰਹਿੰਦੀ ਹਾਂ ਤੇ ਉੱਥੇ ਜਿਵੇਂ ਹੁੰਦਾ ਕਿ ਅਮ, ਉੱਥੇ ਮੈਂ ਇਹ ਚੀਜ਼ਾਂ ਕਰਦੀ ਰਹਿੰਦੀ ਹਾਂ ਕਿਉਂਕਿ ਮੈਨੂੰ ਹੁੰਦਾ ਜਿਹੜੇ ਕੁੱਤੇ ਨਹੀਂ ਹੁੰਦੇ ਛੋਟੇ ਛੋਟੇ ਜਿਵੇਂ ਸੜਕਾਂ ਤੇ ਪਏ ਹੁੰਦੇ ਨੇ ਹਨਾ, ਉਹਨਾਂ ਨੂੰ ਮੈਂ ਚੱਕ ਕੇ ਤੇ ਉਹਨਾਂ ਦੀ ਦੇਖਭਾਲ ਵੀ ਕਰਦੀ ਹਾਂ ਉੱਥੇ ਤੇ ਮੈਨੂੰ ਇਹ ਹਮੇਸ਼ਾ ਤੋਂ ਹੀ ਰਿਹਾ ਕਿ ਕਿਸੇ ਦੀ ਜੇ ਹੈਲਪ ਹੋ ਸਕਦੀ ਆ ਤਾਂ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ
ਬਿਲਕੁਲ, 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 ਬਿਲਕੁਲ। ਇਹਨੂੰ ਕਹਿੰਦੇ ਹੁੰਦੇ ਨੇ ਜਿਹਦਾ ਇਨਸਾਨੀਅਤ ਧਰਮ ਹੁੰਦਾ ਉਹ ਸਮਾਜ ਲਈ ਹਮੇਸ਼ਾ ਸੋਚਦਾ ਹੁੰਦਾ ਵੈਸੇ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਸਾਨੂੰ ਸਾਨੂੰ ਤੁਹਾਡੇ ਤੇ ਮਾਣ ਆ ਪੂਰਾ ਕਿਉਂਕਿ ਜੋ ਗੁਰੂ ਨਾਨਕ ਮਹਾਰਾਜ ਨੇ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ ਉਹ ਧੀਆਂ ਅੱਜ ਇਸ ਚੀਜ਼ ਨੂੰ ਸੇਵਾ ਨੂੰ ਦੇਖ ਕੇ ਸਾਨੂੰ ਅਹਿਸਾਸ ਹੋਇਆ ਵੀ ਧੀਆਂ ਕਿਸੇ ਗੱਲੋਂ ਘੱਟ ਨਹੀਂ ਸਾਰਿਆਂ ਨਾਲੋਂ ਅੱਗੇ ਨੇ ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੋ ਡਿਸਪੈਂਸਰੀ ਤੁਸੀਂ ਸ਼ੁਰੂ ਕੀਤੀ ਆ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਕਰੇ ਤੇ ਅਸੀਂ ਹਮੇਸ਼ਾ ਹੀ ਚਾਹੁੰਦੇ ਆ ਵੀ ਤੁਸੀਂ ਜੇ ਬਾਹਰ ਰਹਿ ਕੇ ਆਪਦਾ ਜੋ ਕਾਰੋਬਾਰ ਕਰਦੇ ਹੋ ਉਹ 'ਚ ਤਰੱਕੀਆਂ ਕਰੇ ਪਰ ਤੁਸੀਂ ਪੰਜਾਬ ਵੱਲ ਦੇਖਦੇ ਹੋ ਤਾਂ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ
ਹਾਂਜੀ ਹਾਂਜੀ ਨਹੀਂ ਜੀ
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੈਂ doctor Gurvinder Singh Virk MD medicine senior consultant SPS hospital Ludhiana ਤੋਂ ਅੱਜ ਅਸੀਂ ਘੁਡਾਣੀ ਕੈਂਪ ਲਾਇਆ ਸੀਗਾ ਜੀ ਤਾਂ ਕੈਂਪ ਬਹੁਤ ਹੀ ਵਧੀਆ ਰਿਹਾ। ਇੱਥੇ ਅਸੀਂ ਕਾਰਡੀਓਲੋਜੀ ਦੇ ਡਾਕਟਰ ਸਾਹਿਬ ਆਏ ਹੋਏ ਸੀ, ਮੈਂ ਮੈਡੀਸਨ ਦਾ ਸੀ, ਨਾਲ ਆਰਥੋ ਦੇ ਸੀ, ਨਾਲ ਗਾਇਨੀ ਦੇ ਡਾਕਟਰ ਸਾਹਿਬ ਆਏ ਹੋਏ ਸੀ ਔਰ ਇਹ ਲੋੜਵੰਦ ਮਰੀਜ਼ਾਂ ਵਾਸਤੇ ਬਹੁਤ ਹੀ ਵਧੀਆ ਸਾਬਤ ਹੋਇਆ ਕਿ ਘੱਟੋ ਘੱਟ ਇੱਥੇ ਮੇਰੇ ਖਿਆਲ 'ਚ ਡੇਢ ਸੌ ਦੇ ਅਰਾਊਂਡ ਪੇਸ਼ੈਂਟਸ ਨੂੰ ਅਸੀਂ ਫ੍ਰੀ ਮੈਡੀਸਨਸ, ਈ ਸੀ ਜੀ ਤੇ ਨਾਲ ਆਪਣੇ ਓਪੀਨੀਅਨਸ, ਬੈਸਟ ਓਪੀਨੀਅਨ ਜਿਹੜੇ ਡਾਕਟਰਸ ਦੇ ਉਹ ਉਹਨਾਂ ਨੇ ਦਿੱਤੇ ਤੇ ਨਾਲ ਫ੍ਰੀ ਟੈਸਟ ਵੀ ਇੱਥੇ ਕੀਤੇ। ਔਰ ਇਸ ਦੇ ਵਿੱਚ ਸਭ ਤੋਂ ਵਧੀਆ ਖਾਸ ਗੱਲ ਇਹ ਰਹੀ ਹੈ ਕਿ ਪਿੰਡ ਘਡਾਣੀ ਵਾਲੇ ਨੇ ਤੇ ਬਹੁਤ ਜ਼ਿਆਦਾ ਵੱਡਾ ਸਹਿਯੋਗ ਰਿਹਾ, ਜਿਹਦੇ ਵਿੱਚੋਂ ਕੁਝ ਐਨ ਆਰ I we guest ਆਏ ਹੋਏ ਆ ਸਾਡੇ, ਜਿਵੇਂ ਰਵਨੀਤ ਕੌਰ ਜੀ ਆਏ ਆ, ਨਾਲ ਸਨੇਹਜੋਤ ਕੌਰ ਬੋਪਰ ਆਏ ਆ, ਗੁਰਕਰਨ ਸਿੰਘ ਤੇ ਕਨਵਲ ਗੁਰਕ ਗੁਰਨੂਰ ਸਿੰਘ, ਇਹ ਸਾਰੇ ਕੈਨੇਡਾ ਤੋਂ ਗੈਸਟ ਆਏ ਸੀਗੇ ਔਰ ਇਹਨਾਂ ਦਾ ਬਹੁਤ ਹੀ ਵੱਡਾ ਸਹਿਯੋਗ ਰਿਹਾ। ਇਹਨਾਂ ਨੇ ਬਹੁਤ ਹੈਲਪ ਕੀਤੀ ਹੈ ਇੱਥੇ ਔਰ ਇਹਨਾਂ ਨੇ ਆਪਣੇ ਕੁਝ ਫੰਡਸ ਵੀ ਇੱਥੋਂ ਰੇਜ਼ ਕੀਤੇ ਔਰ ਇਹਨਾਂ ਨੇ ਮੈਡੀਸਨਸ ਦੇ ਵਿੱਚ ਕਾਫੀ ਹੈਲਪ ਕੀਤੀ ਇੱਥੇ ਜੀ।
ਅਸੀਂ ਬਾਈ ਜੀ ਦੋ ਸਾਲ ਤੋਂ ਇੱਥੇ ਇਹ ਡਿਸਪੈਂਸਰੀ ਚਲਾ ਰਹੇ ਹਾਂ। ਅਸੀਂ ਦਸ ਤੋਂ ਚਾਰ ਵਜੇ ਤੱਕ ਤਾਂ ਵੈਸੇ ਸਾਡਾ ਪੱਕੇ ਹੀ ਡਾਕਟਰ ਆ। ਕੋਈ ਬੰਦਾ ਆਵੇ, ਦਵਾਈ, ਇੰਜੈਕਸ਼ਨ, ਚਾਹੇ ਈਸੀਜੀ ਆ, ਲੈਬੋਰਟਰੀ ਟੈਸਟ ਅਸੀਂ ਫ੍ਰੀ ਕਰਦੇ ਹਾਂ।
ਬਿਲਕੁਲ। ਹੂੰ।
ਅਸੀਂ ਅਹ, ਕੋਸ਼ਿਸ਼ ਸਾਡੀ ਹੁੰਦੀ ਆ ਵੀ ਰੋਜ਼ ਤੀਹ ਪੈਂਤੀ ਪੇਸ਼ੈਂਟ ਅਸੀਂ ਚੈੱਕ ਕਰਦੇ ਹਾਂ ਤੇ ਉਹਨਾਂ ਨੂੰ ਮੈਡੀਸਨ ਦਿੰਦੇ ਹਾਂ। ਹੁਣ ਸਾਡੇ ਬੇਟੀ ਰਮਨੀਤ ਕੌਰ ਤੇ ਸਨੇਹਜੋਤ ਕੌਰ ਬੋਪਾ ਰਾਏ, ਗੁਰਕਰਨ ਸਿੰਘ ਬੋਪਾ ਰਾਏ ਤੇ ਗ- ਕਮ ਕਨਵਲ ਗੁਰਨੂਰ ਸਿੰਘ ਬੋਪਾ ਰਾਏ, ਇਹ ਕੈਨੇਡਾ ਤੋਂ ਆਏ ਸੀ। ਇਹਨਾਂ ਨੂੰ ਮੈਂ ਡਿਸਪੈਂਸਰੀ ਬਾਰੇ ਦੱਸਿਆ, ਇਹ ਕਹਿੰਦੇ ਵੀ ਡੈਡ, ਇਹੋ ਜਿਹੇ ਕੰਮਾਂ ਤਾਂ ਸਾਨੂੰ ਅਸੀਂ ਕੀ ਕਰ ਸਕਦੇ ਹਾਂ, ਅਸੀਂ ਸੇਵਾ ਕੀ ਕਰ ਸਕਦੇ ਹਾਂ? ਮੈਂ ਦੱਸਿਆ ਵੀ ਲੋਕਾਂ ਦੇ ਕੈਂਪ ਲੱਗਦੇ ਨੇ, ਉੱਥੇ ਡਾਕਟਰ ਆਉਂਦੇ ਨੇ, ਉਹ ਦਵਾਈਆਂ ਲਿਖਦੇ ਨੇ। ਆਪਾਂ ਇੱਕ ਇਹੋ ਜਿਹਾ ਉਪਰਾਲਾ ਕਰੀਏ ਵੀ ਟੋਟਲੀ ਦਵਾਈ ਜਿਹੜੀ ਪੇਸ਼ੈਂਟਾਂ ਨੂੰ ਜੋ ਡਾਕਟਰ ਲਿਖਣਗੇ, ਉਹ ਵੱਧ ਤੋਂ ਵੱਧ ਦਿਨਾਂ ਦੀ ਅਸੀਂ ਦਵਾਈ ਦੇਈਏ। ਤੇ ਇਹਨਾਂ ਨੇ ਫਿਰ ਦਵਾਈ ਫੰਡਿੰਗ ਕਰਕੇ ਸਾਰੀ ਆਪਦੇ ਕੋਲੋਂ ਕਰਕੇ, ਜੋ ਵੀ ਤੁਸੀਂ ਦੇਖਿਆ ਹੀ ਆ ਕਿਹੋ ਜਿਹਾ ਮਾਹੌਲ ਬਣਿਆ। ਮੇਰੇ ਖਿਆਲ ਇੱਕ ਸੌ ਪੈਂਤੀ ਤੋਂ ਲੈ ਕੇ ਮੇਰੇ ਖਿਆਲ ਡੇਢ ਸੌ ਤੱਕ ਸਾਡੀ ਸੰਭਾਵਨਾ ਪੇਸ਼ੈਂਟ ਅਸੀਂ ਟਰੀਟ ਦਵਾਈ ਦੇ ਦੇ ਦਿਆਂਗੇ।
ਬਿਲਕੁਲ ਬਿਲਕੁਲ। ਹੂੰ।
ਤੇ ਇਹੋ ਜਿਹੇ ਬੱਚਿਆਂ ਨੂੰ ਮਤਲਬ ਇਹ ਆ ਵੀ ਸਾਡੇ ਕਲਚਰ ਨਾਲ ਜੁੜੇ ਰਹਿਣਗੇ। ਸਾਡੀ ਜੇ ਬੱਚਿਆਂ 'ਚ ਇਹੋ ਜਿਹੀ ਭਾਵਨਾ ਸ਼ੁਰੂ ਹੋਈ ਆ ਤਾਂ ਹੋਰ ਲੋਕ ਦੇਖ ਕੇ ਇਹੋ ਜਿਹੇ ਮਤਲਬ ਜਿਹੜੇ ਲੋਕ ਭਲਾਈ ਦੇ ਕੰਮ ਕਰਨਗੇ। ਮੇਰੇ ਤਾਂ ਸਾਰੇ ਬੱਚਿਆਂ ਨੂੰ ਸਿਹਰਾ ਜਾਂਦਾ ਇਹਨਾਂ ਦੇ ਸਿਰ, ਜਿਹੜਾ ਇਹਨਾਂ ਨੇ ਉਪਰਾਲਾ ਕੀਤਾ। ਤੇ ਬਾਕੀ ਤੁਸੀਂ ਸਾਡੇ ਡਿਸਪੈਂਸਰੀ ਬਾਰੇ, ਸਾਡੇ ਸਿਸਟਮ ਬਾਰੇ, ਉਹ ਬੱਚਿਆਂ ਬਾਰੇ ਦੇਖ ਲਿਆ, ਕੋਈ ਪੇਸ਼ੈਂਟ ਨੂੰ ਪ੍ਰੋਬਲਮ ਨਹੀਂ ਆਈ। ਈਸੀਜੀ ਮੇਰੇ ਖਿਆਲ ਅਸੀਂ ਤੀਹ ਪੈਂਤੀ ਬੰਦਿਆਂ ਦੀ ਈਸੀਜੀ ਕਰ ਚੁੱਕੇ ਹਾਂ। ਤੁਸੀਂ ਇਹ ਦੇਖੋ, ਅਸੀਂ ਕੱਲ ਲੈਬੋਰਟਰੀ ਦੇ ਟੈਸਟ, ਕੱਲ ਅਸੀਂ ਤੇਈ ਟੈਸਟ ਕੀਤੇ ਨੇ, ਅੱਜ ਸਾਡੇ ਕੋਲ ਚਾਲੀ ਪੰਤਾਲੀ ਟੈਸਟ ਨੇ।
ਬਿਲਕੁਲ ਜੀ ਬਿਲਕੁਲ।
ਅਸੀਂ ਕਿਸੇ ਤੋਂ ਕਿਸੇ ਟੈਸਟ ਦਾ ਕੋਈ ਪੈਸਾ ਨਹੀਂ ਲਿਆ। ਅਸੀਂ ਮਤਲਬ ਗਾਹਾਂ ਨੂੰ ਕੋਸ਼ਿਸ਼ ਕਰਾਂਗੇ, ਸਾਡੇ ਬੱਚੇ ਫੇਰ ਆਉਣਗੇ ਤੇ ਇਦੋਂ ਵੀ ਮਤਲਬ ਹੋਰ ਚੰਗਾ ਉਪਰਾਲਾ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਐਡ ਕਰਕੇ ਤਾਂ ਅਸੀਂ ਇੱਕ ਹੋਰ ਮੈਗਾ ਕੈਂਪ ਲਾਈਏ। ਬਾਕੀ ਅਸੀਂ ਅਪੋਲੋ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਇੱਕ ਥੋੜ੍ਹੇ ਜਿਹੇ ਸੱਦੇ ਤੇ ਬਹੁਤ ਵਧੀਆ ਡਾਕਟਰ, ਸੀਨੀਅਰ ਡਾਕਟਰ ਵਿਰਕ ਹੋ ਗਏ ਜੀ, ਗੁਰਿੰਦਰ ਵਿਰਕ ਹੋ ਗਏ ਤੇ ਹੱਡੀਆਂ ਵਾਲੇ ਡਾਕਟਰ ਹੋ ਗਏ, ਲੇਡੀ ਡਾਕਟਰ ਨਿਧੀ, ਤੇ ਸਾਡੇ ਕੋਲ ਉਹ ਆਏ ਨੇ। ਤੇ ਅਸੀਂ ਮਤਲਬ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਬੱਚਿਆਂ ਦੇ ਉਪਰਾਲੇ ਨੂੰ ਹੋਰ ਹੱਲਾਸ਼ੇਰੀ ਦਿੱਤੀ ਹੈ ਤੇ ਅਸੀਂ ਕਹਿੰਦੇ ਹਾਂ ਵੀ ਸਭ ਤੋਂ ਲੋਕ ਸਿਹਤ ਲੈਣ ਤੇ ਇਹੋ ਜਿਹਾ ਆਪਦਾ ਉਪਰਾਲਾ ਕਰਦੇ ਰਹਿਣ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ, ਪਰਿਵਾਰ ਜਿਹੜਾ ਬਹੁਤ, ਮਹਾਰਾਜ ਕਿਰਪਾ ਰੱਖੇ ਤੁਹਾਡੇ ਤੇ ਗੁਰੂ ਹਰਗੋਬਿੰਦ ਸਾਹਿਬ ਦੇ, ਕਿਉਂਕਿ ਤੁਸੀਂ ਇਹੋ ਜਿਹੇ ਪਰਿਵਾਰ ਨੂੰ ਆਪਦੇ ਨੂੰ ਇਹੋ ਜਿਹੀ ਸੇਧ ਦੇ ਰਹੇ ਹੋ।